ਤਕਬੀਰ ਸਿੰਘ ਬਾਦਲ ਨੇ ਵੀ ਪੂਰੇ ਪੰਜਾਬ ਚ ਆ ਜਿਹੜਾ ਡਰਾਮਾ ਕੀਤਾ ਮੈਂ ਪੰਜਾਬ ਬਚਾਓ ਸਾਰੇ ਪੰਜਾਬ ਚ ਟੈਂਪਰੇਚਰੀ ਚੈੱਕ ਕੀਤਾ ਤੇ ਉੱਥੇ ਗੱਲ ਕਲੀਅਰ ਹੋ ਗਈ ਉਹਨੂੰ ਵੀ ਪਤਾ ਲੱਗ ਗਿਆ ਵੀ ਗਰਾਊਂਡ ਤੇ ਹਾਲਾਤ ਕੀ ਨੇ ਇਸੇ ਕਰਕੇ ਅੱਜ ਨਾਪਲ ਇਲੈਕਸ਼ਨ ਲੜ ਰਹੇ ਆ ਇਸੇ ਕਰਕੇ ਸੱਤ ਟਿਕਟਾਂ ਅਨਾਉਂਸ ਕੀਤੀਆਂ ਪਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸਿਟਿੰਗ ਐਮਪੀ ਐ ਉਹਨਾਂ ਦੀ ਟਿਕਟ ਨਹੀਂ ਅਨਾਉਂਸ ਕੀਤੀ ਕਿਉਂਕਿ ਉਹ ਵੀ ਚੈੱਕ ਕਰ ਰਹੇ ਆ ਵੀ ਬਠਿੰਡਿਆਂ ਲੜੀਏ ਫਲੋ ਪ੍ਰੋ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ ਪਰ ਮੈਂ ਬੜਾ ਸਪਸ਼ਟ ਸ਼ਬਦਾਂ ਚ ਕਹਿਣਾ ਚਾਹਣਾ ਕਿ ਬੀਬਾ ਜੀ ਜਿੱਥੋਂ ਮਰਜੀ ਇਲੈਕਸ਼ਨ ਲੜ ਲਓ ਹਾਰ ਤੁਹਾਡੀ ਸਾਰੇ ਕਿਤੋਂ ਹੋਣੀ ਹੈ ਇਹ ਹੁਣ ਤੁਸੀਂ ਦੇਖਣਾ ਵੀ ਬਠਿੰਡੇ ਵਾਲਾਂ ਤੋਂ ਹਾਰਨਾ ਉਹ ਬਾਡਰ ਵਾਲੇ ਫਰੋਜਪੁਰ ਵਾਲੇ ਤੋਂ ਹਾਰਨਾ ਕਿ ਮਾਧਿਅ ਚ ਜਾ ਕੇ ਹਾਰਨਾ ਮੈਂ ਤਾਂ ਕਹੂੰਗਾ ਵੀ ਪਹਿਲਾਂ ਚਲੋ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਵੋਟਾਂ ਪਾਈਆਂ ਨੇ ਉੱਥੋਂ ਹੀ ਹਾਰ ਜੋ ਚੰਗਾ ਪਰ ਖਾਰ ਸਾਹਮਣੇ ਘੱਟੇ ਲਿਖੀ ਹੋਈ ਹੈ ਦੇਖੋ ਜੀ ਇਹ ਸਾਰੇ ਸੰਗਰੂਰ ਵਾਲੇ ਜਾਣਦੇ ਆ ਤੇ ਸਾਰੇ ਪੰਜਾਬ ਵਾਲੇ ਜਾਣਦੇ ਆ ਕਿ ਅੱਜ ਦੀ ਘੜੀ ਅਕਾਲੀ ਦਲ ਨੂੰ ਇਲੈਕਸ਼ਨ ਲੜਨ ਲਈ ਕੋਈ ਬੰਦਾ ਨਹੀਂ ਮਿਲ ਰਿਹਾ ਅਸੀਂ ਚੋਣ ਦਾ ਸਾਹਿਬ ਦਾ ਚਲੋ ਬੜਾ ਸਤਿਕਾਰ ਕਰਦੇ ਆ ਪਰ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ ਕਿਉਂਕਿ ਸਾਰੇ ਜਾਣਦੇ ਆ ਕੁਝ ਦਿਨ ਪਹਿਲਾਂ ਪਰਮੇਂਦਰ ਢੀਂਡਸਾ ਜੀ ਨੂੰ ਦੁਬਾਰਾ ਜਦੋਂ ਰਲੇਮਾ ਹੋਇਆ ਇਹਨਾਂ ਨੇ ਕਿਹਾ ਵੀ ਘਰ ਵਾਪਸੀ ਹੋਗੀ ਉਹਨਾਂ ਨੇ ਚੋਣ ਸਰਗਰਮੀਆਂ ਸ਼ੁਰੂ ਕੀਤੀਆਂ ਢੀਂਡਸਾ ਸਾਹਿਬ ਨੇ 15 ਵੀ ਦਿਨਾਂ ਚ ਦੇਖਿਆ ਫਿਰpurke ਵੀ ਭਾਈ ਗਰਾਊਂਡ ਤੇ ਕੀ ਹਾਲਾਤ ਨੇ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਢੀਂਡਸਾ ਸਾਹਿਬ ਨੇ ਕਿਹਾ ਵੀ ਭਾਈ ਮੈਂ ਇਲੈਕਸ਼ਨ ਨਹੀਂ ਲੜਨੀ ਸੁਖਵੀਰ ਜੀ ਕੋਈ ਬੰਦਾ ਹੋਰ ਦੇਖੋ ਫੇਰ ਸੁਖਵੀਰ ਜੀ ਤੁਹਾਡੇ ਯਾਦ ਆ ਲੌਂਗਵਾਲ ਘਰ ਤੇ ਲੌਂਗਵਾਲ ਸਾਹਿਬ ਦੇ ਘਰ ਆਏ ਤੇ ਮੈਨੂੰ ਲੱਗਦਾ ਵੀ ਹੱਥ ਲੌਂਗਵਾਲ ਸਾਹਿਬ ਨੇ ਵੀ ਨਿੱਤਰ ਆਇਆ ਇਸੇ ਕਰਕੇ ਝੁੰਦਾ ਸਾਹਿਬ ਨੂੰ ਕਿਹਾ ਗਿਆ ਵੀ ਭਾਈ ਇਲੈਕਸ਼ਨ ਤੁਸੀਂ ਲੜਨੀ ਆ ਚਲੋ ਝੁੰਦਾ ਸਾਹਿਬ ਲੜਨਗੇ ਪਰ ਸਵਾਲ ਇੱਥੋਂ ਪੈਦਾ ਹੁੰਦਾ ਤੇ ਮੈਨੂੰ ਲੱਗਦਾ ਵੀ ਲੌਂਗਵਾਲ ਸਾਹਿਬ ਤੇ ਢੀਂਸਾ ਸਾਹਿਬ ਨੇ ਇਹੀ ਕਹਿ ਕੇ ਮਨਾ ਕੀਤਾ ਹੋਣਾ ਵੀ ਪ੍ਰਧਾਨ ਜੀ ਜਦੋਂ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ ਫਿਰ ਸਾਨੂੰ ਸਾਨੂੰ ਕੋਈ ਫਿਰਦੇ ਆ ਤੁਸੀਂ ਜਿੱਤੇ ਹੋ ਐਮਪੀ ਹੋ ਸਿਟਿੰਗ ਐਮਪੀ ਹੋ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਇਲੈਕਸ਼ਨ ਲੜਨ ਤੋਂ ਜਵਾਬ ਦੇਣਾ ਤੇ ਸਾਨੂੰ ਕੀ ਕਹਿ ਰਹੇ ਹੋ ਕਿਉਂਕਿ ਸਖਬੀਰ ਸਿੰਘ ਬਾਦਲ ਨੇ ਵੀ ਪੂਰੇ ਪੰਜਾਬ ਚ ਆ ਜਿਹੜਾ ਡਰਾਮਾ ਕੀਤਾ ਮੈਂ ਪੰਜਾਬ ਬਚਾਉ ਸਾਰੇ ਪੰਜਾਬ ਚ ਟੈਂਪਰੇਚਰੀ ਚੈੱਕ ਕੀਤਾ ਤੇ ਉੱਥੇ ਗੱਲ ਕਲੀਅਰ ਹੋ ਗਈ ਉਹਨੂੰ ਵੀ ਪਤਾ ਲੱਗ ਗਿਆ ਵੀ ਗਰਾਊਂਡ ਤੇ ਹਾਲਾਤ ਕੀ ਨੇ ਇਸੇ ਕਰਕੇ ਅੱਜ ਨਾਪਲ ਇਲੈਕਸ਼ਨ ਲੜ ਰਹੇ ਆ ਇਸੇ ਕਰਕੇ ਸੱਤ ਟਿਕਟਾ ਅਨਾਉਂਸ ਕੀਤੀਆਂ ਪਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸਿਟਿੰਗ ਐਮਪੀ ਐ ਉਹਨਾਂ ਦੀ ਟਿਕਟ ਅਨਾਉਂਸ ਕੀਤੀ ਕਿਉਂਕਿ ਉਹ ਵੀ ਚੈੱਕ ਕਰ ਰਹੇ ਆ ਵੀ ਬਠਿੰਡੇੋਂ ਲੜੀਏ ਫਰੋਜਪੁਰ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ ਪਰ ਮੈਂ ਬੜਾ ਸਪਸ਼ਟ ਸ਼ਬਦਾਂ ਚ ਕਹਿਣਾ ਚਾਹਣਾ ਕਿ ਬੀਬਾ ਜੀ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਲਓ ਹਾਰ ਤੁਹਾਡੀ ਸਾਰੇ ਕਿਤੋਂ ਹੋਣੀ ਐ ਇਹ ਹੁਣ ਤੁਸੀਂ ਦੇਖਣਾ ਵੀ ਬਠਿੰਡੇ ਵਾਲਾਂ ਤੋਂ ਹਾਰਨਾ ਉਹ ਬਾਦਰ ਵਾਲੇ ਫਰੋਜਪੁਰ ਵਾਲੇ ਤੋਂ ਹਾਰਨਾ ਕਿ ਮੱਧੇ ਚ ਜਾ ਕੇ ਹਾਰਨਾ ਮੈਂ ਤਾਂ ਕਹੂੰਗਾ ਵੀ ਪਹਿਲਾਂ ਚਲੋ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਵੋਟਾਂ ਪਾਈਆਂ ਨੇ ਉੱਥੋਂ ਹੀ ਹਾਰ ਜੋ ਚੰਗਾ ਪਰ ਹਾਰ ਸਾਹਮਣੇ ਕੰਤੇ ਲਿਖੀ ਹੋਈ ਹੈ ਕੀ ਸਮਝਦੇ ਕਿ ਹਰਸ਼ਮਰਤ ਕੌਰ ਬਾਦਲ ਵੀ ਜਵਾਬ ਦੇ ਸਕਦੇ ਨੇ ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਗਾ ਦੇਖ ਰਹੇ ਸੇਫ ਸੀਟਰ ਆਪਰੇ ਵੀ ਮੈਂ ਕਿੱਥੋਂ ਜਿੱਤ ਸਕਦੇ ਜੇ ਜਿੱਤ ਸਕਦਾ ਮੈਂ ਉਹੀ ਤਾਂ ਕਹਿਣਾ ਉਹ ਇਹ ਦੇਖ ਰਿਹਾ ਵੀ ਤਿੰਨਾਂ ਚੋ ਸੇਫ ਕਿਹੜੀ ਹੈ ਪਰ ਮੈਂ ਇਹੀ ਕਹਿਣਾ ਵੀ ਤਿੰਨਾਂ ਚੋ ਮਾਰਜਨ ਦਾ 19 21 ਦਾ ਫਰਕ ਪੈ ਸਕਦਾ ਪਰ ਹਾਰ ਤਿੰਨਾਂ ਚੋ ਪੱਕੀ ਹੈ ਇਹ ਦੇਖ ਲੈਣ ਵੀ ਕਿ ਕਿਹੜਿਆਂ ਤੋਂ ਹਾਰਨਾ ਫਿਰੋਜ਼ਪੁਰ ਵਾਲੇ ਲੋਕਾਂ ਤੋਂ ਹਾਰਨਾ ਖੜੂਰ ਸਾਹ ਵਾਲਿਆਂ ਤੋਂ ਹਾਰਨਾ ਹੈ ਕਿ ਬਠਿੰਡੇ ਵਾਲੇ ਤੋਂ ਹਾਰਨਾ ਹੈ ਜੇ ਇਹਨਾਂ ਹੌਸਲਾ ਹੁੰਦਾ ਕਹਿ ਲੋ ਵੀ ਇਹ ਵਿਸ਼ਵਾਸ ਹੁੰਦਾ ਵੀ ਮੈਂ ਜਿੱਤੂ ਤਾਂ ਲੀਡਰਾਂ ਦੀ ਸੀਨੀਅਰਾਂ ਦੀ ਟਿਕਟਾਂ ਪਹਿਲਾਂ ਅਨਾਉਂਸ ਹੁੰਦੀ ਹੈ ਜਿੱਤੇ ਹੋਏ ਐਮਪੀ ਦੀ ਟਿਕਟ ਨਾ ਨਾ ਸੁਣਾ ਇਹ ਤੋਂ ਪਤਾ ਲੱਗਦਾ ਵੀ ਕਾਲੀ ਦਲ ਘਬਰਾਇਆ ਹੋਇਆ ਧਰਤੀ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ ਤੇ ਰਿਜ਼ਲਟ ਸਾਰੇ ਲੋਕਾਂ ਨੂੰ 4 ਤਰੀਕ ਨੂੰ ਪਤਾ ਲੱਗ ਜਾਵੇ ਜੀ ਸਿਆਸੀ ਗਲਿਆਰਾਂ ਦੇ ਵਿੱਚ ਚਰਚਾ ਹੈ ਕਿ ਸੁਖਪਾਲ ਖੈਰਾਂ ਨੇ ਸੰਗਰੂ ਰਾ ਸਕਦੇ ਨੇ 99% ਉਹ ਕਹਿੰਦੇ ਨੇ ਵੀ ਹੋ ਚੁੱਕਿਆ ਉਹਨਾਂ ਦਾ ਕਲੀਅਰ ਐਲਾਨ ਹੋਣਾ ਬਾਕੀ ਕਿਤਰਾ ਦੇ ਦਿੱਤੇ ਜੇਕਰ ਸੁਖਪਾਲ ਖਹਿਰਾ ਇੱਥੇ ਤੁਹਾਡੇ ਬਰਾਬਰ ਆ। ਦੇਖੋ ਪਾਰਟੀ ਹੈ ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਹੈ ਪਰ ਕਾਂਗਰਸ ਦਾ ਵੀ ਉਹੀ ਦੇਖੋ ਇੱਥੋਂ ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ। ਆਈ ਬੀਬੀ ਪਠੱਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਪਠੱਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਅਸਲ 'ਚ ਗੱਲ ਉਹੀ ਹੈ ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ। ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ। ਉਹ ਵੀ ਖੈਰਾ ਸਾਹਿਬ ਦਾ ਵੀ ਜ਼ਿਕਰ ਕਰੀਏ ਸੰਗਰੂਰ ਚੋਂ ਦਾ ਬਾਹਰਲੇ ਹੈ ਹੀ ਹੈ ਉਹ ਕਾਂਗਰਸ ਤੋਂ ਵੀ ਬਾਹਰਲੇ ਹੈ ਕਿਉਂਕਿ ਕਾਂਗਰਸ ਤੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ ਚ ਕਦੇ ਕਿਹੜੀ ਪਾਰਟੀ ਚ ਸੋ ਸੋ ਇਹਦਾ ਫੈਸਲਾ ਡੈਮੋਕ੍ਰੇਸੀ ਹੈ ਕੋਈ ਕਿਤੋਂ ਇਲੈਕਸ਼ਨ ਲੜ ਸਕਦਾ ਪਰ ਵੋਟਾਂ ਲੋਕਾਂ ਨੇ ਪਾਉਣੀਆਂ ਇਹ ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਹਨੂੰ ਜਿਤਾਉਣਾ ਤਿੰਨ ਉਮੀਦਵਾਰ ਤੁਹਾਡੇ ਬਰਾਬਰ ਪਹੁੰਚ ਚੁੱਕੇ ਨੇ ਬੋਇਮਾ ਸਮਾਜ ਪਾਰਟੀ ਨੇ ਵੀ ਆਪਣਾ ਉਮੀਦਵਾਰ ਧਾਰ ਦਿੱਤਾ ਹੈ ਖਾਲੀ ਦਲੇ ਵਿੱਚ ਧਾਰਦਾ ਹੈ ਚੌਥੇ ਤੀਜੇ ਤੁਸੀਂ ਹੋ ਤੇ ਇੱਕ ਆਪਣਾ ਬਹੁਤੇ ਇੰਨਾ ਚੋਂ ਮਜਬੂਰੀ ਵਸ ਹੈ ਕੈਂਡੀਡੇਟ ਨੇ ਜਿਹੜੇ ਮੌਜੂਦ ਐਮਪੀ ਨੇ ਕਿਤੇ ਨਾ ਸਮਝਦੇ ਕਿ ਅੱਕਰ ਦੇਖੋ ਸਾਡੀ ਮੁੱਦਿਆਂ ਦੀ ਲੜਾਈ ਹੈ ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲ ਰਹੇ ਆ ਦੋ ਸਾਲਾਂ ਚ ਅਸੀਂ ਜੋ ਕੰਮ ਕੀਤੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ ਤੇ ਮੈਂ ਸਾਰੇ ਪਿੰਡਾਂ ਚ ਜਾ ਰਹੇ ਆ ਸਾਰੇ ਕਿਤੇ ਲੋਕੇ ਕਹਿ ਰਹੇ ਆ ਵੀ ਭਾਈ ਜਿੰਨੇ ਕੰਮ ਆ ਆਦਮੀ ਪਾਰਟੀ ਨੇ ਪਹਿਲੇ ਦੋ ਸਾਲਾਂ ਚ ਕੀਤੇ ਆ ਪਿਛਲੀਆਂ ਜੇ ਅਸੀਂ ਚਾਰ ਪੰਜ ਸਰਕਾਰਾਂ ਵੀ ਦੇਖਦੇ ਆਂ ਕਿਸੇ ਸਰਕਾਰ ਨੇ ਦੂ 25% ਕੰਮ ਵੀ ਪਹਿਲੇ ਦੋ ਸਾਲਾਂ ਚ ਨਹੀਂ ਕੀਤਾ ਚਾਹੇ ਉਹ 600 ਜੋਟ ਬਿਜਲੀ ਵਾਲਾ ਹੋਵੇ ਚਾਹੇ ਨਹਿਰੀ ਪਾਣੀ ਵਾਲਾ ਹੋਵੇ ਚਾਹੇ ਜਿਮੀਦਾਰ ਨੂੰ ਜਿਹੜੀ 24 ਘੰਟੇ ਭਗਵੰਤ ਮਾਨ ਜੀ ਨੇ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ ਚਾਹੇ ਨੌਕਰੀਆਂ ਹੋਣ ਅੱਜ ਸੰਗਰੂਰ ਲੋਕ ਸਭਾ ਦਾ ਇੱਕ ਵੀ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ ਬਾਕੀ ਸ਼ਹੀਦਾਂ ਨੂੰ ਕਰੋੜ ਰੁਪਇਆ ਦੇਣਾ ਐਸਐਸਐਫ ਮਹੱਲਾ ਕਲੀਨਿਕ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਚ ਕੀਤੇ ਆ ਹੋਰ ਸਾਰੀਆਂ ਸਰਕਾਰਾਂ ਲੋਕ ਜਾਣਦੇ ਕਿ ਲਾਸਟ 6 ਮਹੀਨਿਆਂ ਚ ਮਾੜਾ ਮੋਟਾ ਹੱਥ ਪਲਲ ਹਰ ਲਾਉਂਦੀਆਂ ਸੀ ਪਹਿਲੇ 2 ਸਾਲ ਚ ਕਿਸੇ ਸਰਕਾਰ ਨੇ ਨਹੀਂ ਕੰਮ ਕੀਤਾ ਪਰ ਮੈਨਾਂ ਨੂੰ ਬੜੀ ਉਮੀਦ ਸੀ ਕਿ 1000 ਰੁਪਏ ਵਾਲਾ ਜੜਾ ਲੈਣਾ ਉਹ ਪਾਰਟੀ ਕਰ ਸਕਦੀ ਹੈ ਲੋਕ ਸਭਾ ਚੋਣਾਂ ਦੇਖਦੇ ਮੈਂ ਕਿਹਾ 50 ਸਾਲਾਂ ਚ ਸਾਰੇ ਵਾਦੇ ਪੂਰੇ ਕਰਾਂਗੇ ਲੋਕਾਂ ਨੇ ਸਾਨੂੰ 5 ਸਾਲ ਦੀ ਵੋਟਾਂ ਪਾਈਆਂ ਸੀ 2 ਸਾਲਾਂ ਚ 80% ਵਾਦੇ ਪੂਰੇ ਕਰ ਚੁੱਕੇ ਹਾਂ ਬਾਕੀ ਵੀ ਕਰਾਂਗੇ